ਕਿਸਾਨ ਵੀਰੋ, ਝੋਨੇ ਦੀ ਪਨੀਰੀ ਬੀਜਣ ਦਾ ਜਿਹੜਾ ਸਹੀ ਸਮਾਂ ਹੈ ਉਹ ਹੁਣ ਚੱਲ ਰਿਹਾ ਹੈ। ਕੁਝ ਕਿਸਾਨਾਂ ਨੇ ਜਿਹੜੀ ਪਨੀਰੀ ਹੈ ਉਹ ਬੀਜ ਦਿੱਤੀ ਹੈ ਤੇ ਕੁਝ ਬੀਜਣ ਨੂੰ ਤਿਆਰ ਹਨ, ਪਰ ਗਰਮੀ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਤੇ ਹੈ। ਇਸ ਲਈ ਕੁਝ ਸਾਵਧਾਨੀਆਂ ਰੱਖਣੀਆਂ ਜ਼ਰੂਰੀ ਹੈ, ਜੋ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ। ਪਹਿਲਾ ਜਿਹੜਾ ਸਾਵਧਾਨੀ ਹੈ ਉਹ ਹੈ ਕਿ ਗਰਮੀ ਬਹੁਤ ਜ਼ਿਆਦਾ ਹੋਣ ਕਾਰਨ ਜਿਹੜਾ ਪਾਣੀ ਦਾ ਪ੍ਰਬੰਧ ਹੈ ਉਹ ਪਨੀਰੀ ਦੇ ਵਿੱਚ ਬਹੁਤ ਸਹੀ ਮਾਤਰਾ ਅਤੇ ਸਹੀ ਢੰਗ ਦੇ ਨਾਲ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦਿਨ ਦੇ ਵਿੱਚ ਜਿਹੜਾ ਪਾਣੀ ਹੈ ਉਹ ਗਰਮ ਹੋ ਜਾਂਦਾ, ਜਿਸ ਦੇ ਨਾਲ ਜਿਹੜੀ ਪਨੀਰੀ ਹਜੇ ਅੰਕੁਰਿਤ ਹੁੰਦੀ ਆ ਉਹ ਗਰਮ ਹੋ ਕੇ ਗਲ ਜਾਂਦੀ ਆ, ਸੜ ਜਾਂਦੀ ਆ। ਸੋ ਪਾਣੀ ਹਮੇਸ਼ਾ ਸ਼ਾਮ ਦੇ ਸਮੇਂ ਹੀ ਲਗਾਇਆ ਜਾਵੇ। ਤੇ ਕੁਝ ਜਿਹੜੀ ਪਨੀਰੀ ਵੱਡੀ ਹੈ ਉਹ ਵੀ ਗਰਮ ਪਾਣੀ ਹੋਣ ਦੇ ਨਾਲ ਜਿਹੜਾ ਤਾਪਮਾਨ ਜ਼ਿਆਦਾ ਹੈ, ਕਿਉਂਕਿ ਪਨੀਰੀ ਵਾਸਤੇ ਸਹੀ ਟੈਂਪਰੇਚਰ ਜਿਹੜਾ ਹੈ ਉਹ ਬੱਤੀ ਡਿਗਰੀ ਤੋਂ ਸੈਂਤੀ ਡਿਗਰੀ ਤੱਕ ਜਿਹੜਾ ਉਹ ਟੈਂਪਰੇਚਰ ਸਹੀ ਹੁੰਦਾ ਹੈ। ਪਰ ਚਲੋ ਟੈਂਪਰੇਚਰ ਜਿਹੜਾ ਵੱਧ ਹੈ ਉਹਦਾ ਕੁਝ ਨਹੀਂ ਕੀਤਾ ਜਾ ਸਕਦਾ, ਇਸ ਲਈ ਅਸੀਂ ਸਾਵਧਾਨੀਆਂ ਵਰਤ ਕੇ ਪਨੀਰੀ ਨੂੰ ਵਧੀਆ ਢੰਗ ਦੇ ਨਾਲ ਉਸ ਦੀ ਗਰੋਥ ਕਰ ਸਕਦੇ ਹਾਂ। ਸੋ ਪਨੀਰੀ ਦੇ ਵਿੱਚ ਜੇ ਸਰ੍ਹੋਂ ਦੀ ਖਲ ਪਾ ਦਿੱਤੀ ਜਾਵੇ ਤਾਂ ਉਹਦੇ ਨਾਲ ਪਨੀਰੀ ਵਿੱਚ ਨਮੀ ਬਣੀ ਰਹਿੰਦੀ ਹੈ ਤੇ ਜੜ੍ਹਾਂ ਜਿਹੜੀਆਂ ਨੇ ਉਹ ਪ੍ਰੋਪਰ ਤੌਰ ਤੇ ਉਹ ਗਰੋਥ ਕਰਦੀਆਂ ਨੇ। ਤੇ ਤੀਜੀ ਗੱਲ ਜੇ ਅਸੀਂ ਕਰੀਏ ਤਾਂ ਐਨ ਪੀ ਕੇ ਦਾ ਜਿਹੜਾ ਘੋਲ ਹੈ ਉਸ ਨੂੰ ਪੰਜਾਹ ਗ੍ਰਾਮ ਇੱਕ ਢੋਲੀ ਦੇ ਵਿੱਚ ਪਾ ਕੇ ਅਸੀਂ ਜਦੋਂ ਪਨੀਰੀ ਤਿੰਨ ਤੋਂ ਚਾਰ ਇੰਚ ਹੋ ਜਾਵੇ ਤਾਂ ਅਸੀਂ ਸਪਰੇਅ ਜਿਹੜਾ ਆ।
ਉਹ ਕਰ ਸਕਦੇ ਹਾਂ ਅਤੇ ਉਸ ਨੂੰ ਅਸੀਂ ਚਾਰ ਤੋਂ ਪੰਜ ਦਿਨ ਦੇ ਵਕਫੇ ਨਾਲ ਦੁਬਾਰਾ ਵੀ ਕਰ ਸਕਦੇ ਹਾਂ। ਚੌਥੀ ਗੱਲ ਜਿਹੜੀ ਸਾਡੀ ਹੈ ਉਹ ਆ ਜਾਂਦੀ ਹੈ ਕਿ ਯੂਰੀਏ ਦੀ। ਯੂਰੀਆ ਜਿਹੜਾ ਆ ਉਹ ਕੁਝ ਕਿਸਾਨ ਬਹੁਤ ਜ਼ਿਆਦਾ ਮਾਤਰਾ ਵਿੱਚ ਪਾ ਦਿੰਦੇ ਆ ਅਤੇ ਕੁਝ ਕਿਸਾਨ ਜਿਹੜੇ ਆ ਉਹ ਬਹੁਤ ਘੱਟ ਮਾਤਰਾ ਵਿੱਚ ਪਾਉਂਦੇ ਆ। ਸੋ ਜਦੋਂ ਪਨੀਰੀ ਚਾਰ ਤੋਂ ਪੰਜ ਦਿਨ ਦੀ ਹੋ ਜਾਵੇ ਤਾਂ ਜਿਹੜੀ ਪਨੀਰੀ ਦਾ ਸਾਡਾ ਰਕਬਾ ਹੈ, ਉਹਦੇ ਅਨੁਸਾਰ ਸਾਨੂੰ ਇੱਕ ਹਲਕਾ ਜਿਹਾ ਛੱਟਾ ਲਗਾ ਦੇਣਾ ਚਾਹੀਦਾ।
ਕੁਝ ਦਿਨਾਂ ਦੇ ਅੰਤਰਾਲ ਦੇ ਨਾਲ ਇੱਦਾਂ ਛੱਟਾ ਲਗਾਉਂਦੇ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਪਨੀਰੀ ਆ ਉਹ ਪੱਚੀ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਤਿਆਰ ਹੋ ਜਾਵੇ ਤੇ ਟਰਾਂਸਪਲਾਂਟ ਕਰਨ ਦੇ ਯੋਗ ਹੋ ਜਾਵੇ।